ਤੁਸੀਂ ਕਹਿ ਰਹੇ ਹੋ ਕਿ ਪੋਸੀਬਲ ਨਹੀਂ ਹੈ ਕਿ ਉਹਦਾ ਫਿਊਚਰ ਚੇਂਜ ਕਰ ਦਿਓ ਤੁਸੀਂ, ਪਰ ਉਹ ਕਹਿੰਦਾ ਕਿ ਮੈਂ ਉਪਾਅ ਦੱਸਦਾ, ਫਲਾਨੇ ਨਗ ਪਾ ਲੈ, ਫਿਰ ਇਹ ਠੱਗੀ ਹੈ।
ਹੂੰ ਸੌ ਪਰਸੈਂਟ ਠੱਗੀ ਹੈ ਜੇ ਕੋਈ ਬੰਦਾ ਕਹਿੰਦਾ ਮੈਂ ਨਗ ਪਾ ਕੇ ਚੀਜ਼ ਠੀਕ ਕਰ ਦਿੰਦਾ। ਨਗ ਦੀ ਗੱਲ ਸੁਣੋ, ਸਾਇੰਟੀਫਿਕਲੀ ਸਮਝੋ, ਉਹ ਸਾਇੰਟੀਫਿਕ ਕਲਰ ਹੈ। ਜਿਵੇਂ ਸਾਡੀ ਬਾਡੀ ਐਲੀਮੈਂਟਸ ਨਾਲ ਬਣੀ ਹੈ ਤੇ ਉਹਨੂੰ ਹਰ ਬੰਦਾ ਪ੍ਰੂਵ ਕਰ ਦਿੰਦਾ ਹੈ ਬਈ ਜੋ ਕੁਛ ਜੋ ਕੁਛ ਬ੍ਰਹਿਮੰਡੇ ਸੋਹੀ ਪਿੰਡੇ, ਉਹਨੂੰ ਪ੍ਰੂਵ ਕਰ ਲਓਗੇ ਧਰਤੀ 'ਚ ਜਿਹੜੇ ਐਲੀਮੈਂਟ ਹੈ ਤੇ ਉਦਾਂ ਹੀ ਬਿਹੇਵ ਕਰਦੇ।
ਜੀ,
ਇੱਥੇ ਹੀ ਕਲਰ ਵੀ ਹੈ ਬਾਡੀ 'ਚ। ਉਹ ਨੈਚੁਰਲ ਕਲਰ ਜਦੋਂ ਸਨਲਾਈਟ ਤੋਂ ਸਾਡੀ ਬਾਡੀ 'ਚ ਜਾਂਦਾ ਹੈ ਤਾਂ ਇੱਕ ਉਹ ਕੋਈ ਡੈਫੀਸ਼ੀਐਂਸੀ ਹੈ ਨਾ ਬਾਡੀ 'ਚ, ਤਾਂ ਉਹ ਪੂਰੀ ਕਰ ਦਿੰਦਾ ਹੈ। ਉਹਦੇ ਨਾਲ ਕਿਸਮਤ ਨਹੀਂ ਬਦਲੀ ਜਾ ਸਕਦੀ, ਵਿਆਹ ਟੁੱਟਦਾ ਨਹੀਂ ਰੋਕਿਆ ਜਾ ਸਕਦਾ, ਇਹ ਪਿਓਰਲੀ ਠੱਗੀ ਹੈ। ਦੂਸਰੀ ਗੱਲ ਕੀ ਹੁੰਦੀ ਹੈ, ਪੜ੍ਹਨ ਵਾਲੇ ਨੂੰ ਪਤਾ ਹੈ ਕਿ ਮੰਨ ਲਓ ਕਿਸੇ ਦੀ ਦਸ਼ਾ ਖਰਾਬ ਚੱਲ ਰਹੀ ਹੈ, ਵਰਡ ਸੁਣਿਆ ਹੋਣਾ ਤੁਸੀਂ astrology 'ਚ ਕਿ ਇਹ ਦਸ਼ਾ ਖਰਾਬ ਹੈ ਜਾਂ ਇਹ ਗੋਚਰ ਖਰਾਬ ਹੈ, ਇਹ ਠੀਕ ਹੋਣ ਵਾਲਾ ਹੈ।
ਹੂੰ
ਜਦੋਂ ਠੀਕ ਹੋਣ ਵਾਲੇ ਟਾਈਮ ਤੇ ਤੁਸੀਂ ਮੈਨੂੰ ਆਓਗੇ, ਜਦੋਂ ਪੂਰਾ ਖਰਾਬ ਹੁੰਦਾ ਨਾ ਉਦੋਂ ਬੰਦਾ ਜ਼ਿਆਦਾ ਭੱਜਦਾ ਹੈ, ਉਦੋਂ ਠੀਕ ਹੀ ਹੋਣ ਵਾਲਾ ਹੁੰਦਾ ਹੈ।
ਅੱਛਾ।
ਫਿਰ ਕਈ ਵਾਰੀ ਉਹ ਆ ਜਾਂਦਾ ਹੈ ਜਾਂ ਕਿਸੇ ਚੰਗੇ ਡਾਕਟਰ ਕੋਲ ਜਾਂ ਚੰਗੇ ਐਸਟ੍ਰੋਲੋਜਰ ਕੋਲ। ਜਦੋਂ ਤਾਂ ਉਹ ਕਿਸੇ ਠੱਗ ਦੇ ਹੱਥੇ ਚੜ੍ਹ ਗਿਆ ਤਾਂ ਉਹਨੇ ਕਹਿਣਾ ਜੀ ਬਸ ਤੁਸੀਂ ਪਾ ਕੇ ਦੇਖੋ ਇਹ ਨਗ, ਇਹ ਉਪਾਅ ਕਰਕੇ ਦੇਖੋ, ਖਰਚੇ ਦੀ ਕੋਈ ਗੱਲ ਨਹੀਂ, ਦੋ ਚਾਰ ਦਸ ਹਜ਼ਾਰ ਲੱਖ ਰੁਪਏ ਲੱਗਦਾ ਹੈ, ਪਰ ਜ਼ਿੰਦਗੀ ਸੁਧਰ ਜਾਏਗੀ। ਉਹਨੂੰ ਪਤਾ ਕਿ ਇਹਦਾ ਵਕਤ ਬਦਲ ਜਾਏਗਾ ਹੁਣ, ਤਾਂ ਮੈਂ ਇਹ ਪਵਾ ਦਿੰਦਾ ਇਹਨੂੰ। ਫਿਰ ਉਹ ਵਡਿਆਈ ਵੀ ਮਿਲ ਜਾਂਦੀ ਹੈ ਕਈ ਵਾਰੀ।